ਮਹਾਰੋਲਜੀ ਦਾ ਖਾਲਸਾ ਮਹਾਰੋਲਜੀ ਦੀ ਫਤਿਹ ਮੈਂ ਅੱਜ ਗੱਲ ਕਰਨੀ ਹੈ ਨਾ ਇੱਕ ਪਹਿਲਾਂ ਬੁਝਾਰਤ ਪਾਉਣੀ ਹੈ ਫਿਰ ਤੁਸੀਂ ਬੁਝਿਓ ਮੈਂ ਇਸੇ ਮੈਂ ਗੱਲ ਤਾਂ ਸਾਰੀ ਕਰ ਦੇਣੀ ਜੀ ਜੇ ਤੁਹਾਡੇ ਘਰ ਦੇ ਵਿੱਚ ਚੋਰੀ ਹੋ ਜੀ ਮੰਨ ਲਓ ਤੁਹਾਡੇ ਬੈਡ ਤੇ ਸਰਾਣੇ ਥੱਲੇ ਪੈਸੇ ਪਏ ਹੋਣ ਤੁਹਾਡਾ ਮੁੰਡਾ ਚੱਕ ਲੇ ਤੁਹਾਡੀ ਕੁੜੀ ਚੱਕ ਲੇ ਤੋਰਨੇ ਬਿੱਡਾਂ ਤੇ ਬੀੜੀਆਂ ਦਾ ਮੰਡਲ ਹੋਵੇ ਸ਼ਰਕਟਾਂ ਦੀ ੱੱਬੀ ਹੋਵੇ ਜਾਂ ਪਾਈਆ ਭੁੱਕੀ ਪਈ ਹੋਵੇ ਤੇ ਜੇ ਉਹ ਚੋਰੀ ਹੋ ਜੇ ਤੁਹਾਡਾ ਮੁੰਡਾ ਹੀ ਚੱਕ ਲੇ ਫਿਰ ਤੁਸੀਂ ਸ਼ਿਕਾਇਤ ਕਿਤੇ ਕਰੋਗੇ ਕਿਹਨੂੰ ਦੋਸ਼ੀ ਠਹਿਰਾਓਗੇ ਇਹ ਜਿਹੜੀ ਗੱਲਬਾਤ ਕੀਤੀ ਹੈ ਨਾ ਬਸ ਜਿਆ ਬੀੜੀਆਂ ਸ਼ਰਕਟਾਂ ਤੇ ਮੈਂ ਨਾਲ ਜੋੜਤੀ ਚੋਰੀ ਵਾਲੀ ਨੇ ਕਹੀ ਇਹ ਗਿਆਨੀ ਕੁਲਦੀਪ ਸਿੰਘ ਗੜਗਾਜ ਮੀਡੀਆ ਨੂੰ ਉਦਾਹਰਣ ਦੇ ਕੇ ਸਮਝਾ ਰਹੇ ਨੇ ਪਤਾ ਉਦਾਹਰਣ ਕੀ ਦਿੰਦੇ ਚੋਰੀ ਵਾਲੀ ਗੱਲ ਜਿਹੜਾ 338 ਰੁਪਿਆਂ ਦਾ ਮਾਮਲਾ ਹੈ ਨਾ ਮਸਲਾ ਹੈ ਉੱਥੇ ਗੱਲ ਚੱਲ ਰਹੀ ਹੈ ਇਹ ਹੁਣ ਕੀ ਕਹਿ ਰਿਹਾ ਕਹਿੰਦਾ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਹੀਰਾ ਫੇਰ ਕੀਤੀ ਹੈ ਵੀ ਇੱਕ ਕਿਸੇ ਘਰ ਚੋਰੀ ਹੋ ਜਾਈ ਮਤਲਬ ਅਸੀਂ ਕਿਉਂ ਦੋਸ਼ੀ ਠਹਿਰਾਵਾਂਗੇ ਅਸੀਂ ਤਾਂ ਜਾਂਚ ਲਈ ਆਦੇਸ਼ ਦਿੱਤਾ ਹੈ ਹੁਣੇ ਹਰਾਮਖੋਰ ਨਾ ਜਿਵੇਂ ਇੱਕ ਆਮ ਨੋਰਮਲ ਘਰ ਹੁੰਦਾ ਜਿਹਦੇ ਘਰ ਦੀ ਚੋਰੀ ਦੀ ਗੱਲ ਕਰਦਾ ਉਦਾਂ ਹੀ ਇਹ ਸ਼੍ਰੋਮਣੀ ਕਮੇਟੀ ਨੂੰ ਸਮਝ ਰਹੇ ਨੇ ਮਤਲਬ ਅਕਾਲ ਤਖਤ ਹੋਵੇ ਦਰਬਾਰ ਸਾਹਿਬ ਹੋਵੇ ਗੁਰੂ ਦਾ ਲੰਗਰ ਹੋਵੇ ਤੀਜਾ ਸਿੰਘ ਸਮੁੰਦਰੀ ਹਾਲ ਹੋਵੇ ਉਹ ਸਾਰਿਆਂ ਨੂੰ ਇਹ ਆਪਣਾ ਘਰ ਸਮਝਦੇ ਐ ਵੀ ਨੀਰੀ ਸਾਡੀ ਪ੍ਰਾਪਰਟੀ ਐ ਇਹਨੂੰ ਇਹ ਨਹੀਂ ਪਤਾ ਬੇਵਕੂਫ ਨੂੰ ਇਹ ਪੂਰੀ ਕੌਮ ਦੀ ਪ੍ਰਾਪਰਟੀ ਐ ਸੇ ਕੌਮ ਦੀ ਵਿਰਾਸਤ ਐ ਉਦਾਹਰਣ ਕਿਉਂ ਉਦਾਹਰਣ ਕਿਉਂ ਦੇ ਰਹੇ ਐ ਵੀ ਅਸੀਂ ਤਾਂ ਹੁਕਮ ਦੇ ਜਣ ਕੇ ਬੱਦੇ ਆ ਅਸੀਂ ਤਾਂ ਜਾਂਚ ਦੇ ਆਦੇਸ਼ ਦੇ ਦਿੱਤੇ ਸੀ ਬਿਨਾਂ ਮਲਾਜਮਾਂ ਨੂੰ ਪੜੋ ਦੱਸੋ ਵੀ ਸਰੂਪ ਕਿੱਥੇ ਵੇਚਿਆ ਹੁਣ ਦੱਸੋ ਜੀ ਸਾਰੀਆਂ ਗੱਲਾਂ ਖੂਖਾਤੇ ਪਾਓ ਕਿ ਜਿੰਨੇ ਵੀ ਚੌਧਰੀ ਨੇ ਇੱਕ ਗੱਲ ਦੱਸਣ ਵੀ ਜਿਵੇਂ ਜ਼ਹਿਦਾਰ ਨੇ ਉਦਾਹਰਨ ਦਿੱਤੀ ਆ ਵੀ ਕਿਸੇ ਦੇ ਘਰ ਚੋਰੀ ਹੋ ਜੇ ਮੁੰਡਾ ਕੁੜੀ ਪੈਸੇ ਚੱਕ ਲੈ ਕੌਣ ਦੱਸੂਗਾ ਕੀ ਦੀ ਸ਼ਿਕਾਇਤ ਕਰੋਗੇ ਈਏ ਥੋੜਾ ਕਰ ਹੈ ਜਿੱਤੋਂ ਸਰੂਪ ਚੋਰੀ ਹੋਏ ਨੇ ਇਹ ਇਹ ਮਲਾਜ ਮੰਨੇ ਤੁਹਾਨੂੰ ਇੱਕ ਮੈਂ ਹੋਰ ਗੱਲ ਕਹਿਣੀ ਹੈ ਧਿਆਨ ਨਾਲ ਸੁਣਿਓ ਆ ਪਿਛੇ ਜੇ ਨਾ ਅਰੇ ਜਿੱਥੇ ਪੁਲਿਸ ਦਾ ਦੋਸਖਾਨਾ ਪਤਾ ਨਹੀਂ ਉਹਨੂੰ ਕਿਹੜਾ ਘਰ ਗਿਆ ਜਿੱਥੇ ਉਹ ਜਮਾ ਹੁੰਦਾ ਅਸਲਾ ਵੀ ਜਾਂ ਲੋਕਾਂ ਦਾ ਫੜਿਆ ਹੋਇਆ ਸਮਾਨ ਜਮਾ ਹੁੰਦਾ ਪੈਸੇ ਟੱਕਾ ਉਹਨੂੰ ਕੀ ਕਹਿੰਦੇ ਐ ਮੈਂ ਉਸ ਪਾਸੇ ਨਹੀਂ ਜਾਣਾ ਉਥੋਂ ਕਈ ਮੁਨਸੀ ਫੜੇ ਗਏ ਕਰੋੜਾਂ ਰੁਪਇਆ ਚੋਰੀ ਹੋ ਗਿਆ ਉਹ ਪਤਾ ਚੋਰੀ ਪਤਾ ਨਹੀਂ ਕਿਹਨੇ ਕੀਤਾ ਸੀ ਜਿਹੜਾ ਮੌਕੇ ਤੇ હાજર ਮੁਨਸੀ ਸੀ ਉਹਨੂੰ ਫੜ ਲਿਆ ਅਗਲੇ ਨੇ ਕਿਹਾਂ ਜਦੋਂ ਉਹ ਮਾਲਕ ਜਮ੍ਹਾਦਰ ਦੇ ਕੇ ਜਾਂਦੇ ਨੂੰ ਅਜਿਸ਼ਟੋ ਤੇ ਸ਼ੈਨ ਹੁੰਦੇ ਨੇ ਸਾਰਾ ਕੁਝ ਜਮ੍ਹਾ ਕਰਾਇਆ ਹੁੰਦਾ ਹੈ ਉਹ ਪੂਰੀ ਜਾਣਕਾਰੀ ਹੁੰਦੀ ਹੈ ਉਹ ਫੜ ਲਈ ਇਦਾਂ ਹੀ ਨਾ ਹੋਣੇ ਜਦੋਂ ਨਾ ਗੁਰਦਰ ਦੇ ਪੇਟੀਆਂ ਖੋਲੀਆਂ ਪ੍ਰਾਪਰਟੀ ਵਾਲੀਆਂ ਸੋਨਾ ਚਾਂਦੀ ਕੀਮਤੀ ਜਿਹੜੇ ਉਥੇ ਇਹਨਾਂ ਕੋਲੇ ਸਾਜ ਸਮਾਨ ਪਿਆ ਉਹ ਵੀ ਖਾਲੀ ਨਿਕਲ ਲਗੀਆਂ ਜਦੋਂ ਕਿਤੇ ਜਾਂਚ ਹੋਈ ਕਈਆਂ ਪਈਆਂ ਨੇ ਬੱਠਲ ਪਏ ਨੇ ਸੋਨੇ ਚਾਂਦੀ ਦੇ ਉਥੇ ਕੁਝ ਨਹੀਂ ਨਿਕਲਣਾ ਐ ਨਹੀਂ ਪਤਾ ਨੇ ਹਰਾਮਖੋਰਾ ਨੇ ਸੋਨੇ ਦਾ ਚੱਕੇ ਪਿੱਤਲ ਦੇ ਕਿਸੇ ਧੋਲ ਝੋਲ ਕਾ ਕੇ ਰੱਖਤੀ ਹੋਵੇ ਉਥੇ ਇਦਾਂ ਹੀ ਹੋਣਾ ਹੈ ਬਹੁਤ ਕੁਝ ਹੋਣਾ ਹੈ ਕਿਉਂਕਿ ਇਹ ਜਿਹੜੇ ਹੁਣ ਕਹਿੰਦੇ ਨੇ ਕੁਛ ਤਾਂ ਮਰਮਰ ਜਾਣ ਕਿ ਉਹਨਾਂ ਨੂੰ ਕੁਛ ਦੀ ਬਦਲੀ ਬਦਲੀ ਹੋ ਜਾ ਫਸੂ ਕੋਈ ਆਮ ਬੰਦਾ ਉਥੇ ਜਿਹੜਾ ਨਵਾਂ ਭਰਤੀ ਪਛ ਹੋਇਆ ਉਹਨੂੰ ਜਿਸ ਤਰ੍ਹਾਂ ਕਾ ਕੇ ਤੁਰ ਜਾਣਾ ਤੇ ਜੋ ਜਾਂਚ ਹੋਈ ਪਸ਼ੂ ਵਿੱਚ ਹੁਣ ਜ਼ਹਿਦਾਰ ਨੇ ਦੇਖੋ ਉਦਾਹਰਨ ਦਿੱਤੀ ਉਹ ਭਰਾਵਾ ਪੂਰੀ ਸਿੱਖ ਕੌਮ ਦਾ ਇਹ ਬੇਰਸਤ ਗੌਰਵ ਮੈਂ ਇਤਿਹਾਸ ਹੈ ਜਿੰਨ ਤੁਸੀਂ ਇੱਕ ਆਮ ਰੰਡੀ ਦਾ ਕੋਠਾ ਬਣਾ ਕੇ ਬਹਿ ਗਏ ਇੱਕ ਬੇਸਵਾ ਦਾ ਕੋਠਾ ਬਣਾ ਕੇ ਬਹਿ ਗਏ ਤੁਸੀਂ ਕੀ ਉਦਾਹਰਨ ਦੇਣ ਲੱਗੋ ਤੁਸੀਂ ਸਿੱਧਾ ਕਹੋ ਵੀ ਸਾਡੇ ਮਲਾਜਮ ਸੀ ਅਸੀਂ ਫੋਨ ਕੀਤੇ ਅਸੀਂ ਸਾਰਾ ਕੁਝ ਕਰਵਾਇਆ ਤੇ ਇਹਨਾਂ ਤੋਂ ਗਲਤੀ ਹੋ ਗਈ ਸਾਨੂੰ ਮਾਫ਼ ਕਰ ਦਿਓ ਸਾਡੇ ਜੁੱਤੀਆਂ ਦਾ ਹਾਰ ਬਾ ਕੇ ਸਾਨੂੰ ਗਧੇ ਤੇ ਚੜਾ ਦਿਓ ਅਸੀਂ ਮਾਫੀ ਮੰਗ ਲਾਂਗੇ ਇਦਾਂ ਕਹਿ ਦਿਓ ਨਾ ਇਹ ਸਾਖੀ ਅੱਜ ਸੁਣਾਉਣਗੇ ਇੱਕ ਭਾਈ ਲੱਧਾ ਜੀ ਹੁੰਦਾ ਸੀ ਤੇ ਉਹਨਾਂ ਨੇ ਨਾ ਜਦੋਂ ਦੋ ਸਿੱਖਾਂ ਨੇ ਕਹਿਤਾ ਸੱਤੇ ਤੇ ਬਲਵੰਡੇ ਨੇ ਵੀ ਸਾਡੇ ਕਰਕੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਉਂਦੀ ਐ ਤੇ ਗੁਰੂ ਅਰਜਨ ਦੇਵ ਪਾਸ਼ਾ ਨੂੰ ਕੁੱਠਾ ਬੋਲ ਪਏ ਸੀ ਫਿਰ ਭਾਈ ਲੱਧਾ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਮੂੰਹ ਕਾਲਾ ਕਰਕੇ ਛੇਤਰਾਂ ਦਾ ਹਾਰ ਪਾ ਕੇ ਗਦੇ ਤੇ ਚੜ ਕੇ ਆਇਆ ਭੁੱਲ ਬਖਸ਼ਾਉਣ ਬਾਅਦ ਤੇ ਇਹ ਦਸਤਉਂਦੇ ਸਾਖੀਆਂ ਹੁਣ ਮੈਂ ਆਪਣੇ ਕੋਲੋਂ ਨਹੀਂ ਕੁੱਛਿਆ ਇਹਨਾਂ ਦੇ ਇਤਿਹਾਸ ਵਿੱਚੋਂ ਕਿਹਾ ਜੋ ਜੋ ਕਿਸੇ ਲੋਕਾਂ ਨੂੰ ਸੁਣਾ ਰਹੇ ਹੈ ਗੁਰੂ ਗ੍ਰੰਥ ਸਾਹਿਬ ਦੇ ਰੂਪਮਾਨ ਦਾ ਮਸਲਾ ਹੈ ਤੇ ਜਿਹੜਾ ਸਾਹਮਣੇ ਬੈਠਾ ਜੇ ਪਹਿਲੀ ਗੱਲ ਤੋਂ ਸੁਣ ਲਿਆ ਹੋਣਾ ਬਹੁਤ ਚੈਨਲਾਂ ਤੇ ਕਲਿੱਕ ਵਾਇਰਲ ਹੋ ਰਹੀ ਹੈ ਜੇ ਜੇ ਨਹੀਂ ਕਿਸ ਨੇ ਸੁਣਿਆ ਹੁਣ ਤਾਂ ਭਾਈ ਮੈਨੂੰ ਫੋਨ ਕਰ ਲਿਓ ਅਸੂ ਉਸ ਵਕਤ ਨੂੰ ਭੇਜ ਦਿਆਂਗੇ ਵੀ ਆਹ ਸੁਣ ਲਓ ਜ਼ਹਿਦਾਰ ਕੀ ਕਹਿ ਰਿਹਾ ਕੀ ਕਹਿ ਰਿਹਾ ਮੈਂ ਤੁਹਾਨੂੰ ਮੜਾ ਸੁਣਾ ਦਿੰਨਾ ਤੇ ਮੈਂ ਹੁਣ ਇੱਥੇ ਵੀਡੀਓ ਤੁਹਾਡੇ ਸਾਹਮਣੇ ਤਾਂ ਨਹੀਂ ਪੂਰੀ ਮੈਂ ਬਾਸ ਨਾ ਸਕਦਾ ਕਿਉਂਕਿ ਨਹੀਂ ਫਿਰ ਇਹ ਪ੍ਰੋਬਲਮ ਪੈਣਦੀ ਹੈ ਸਟੈਕ ਵਗੈਰਾ ਮਾਰ ਦਿੰਦੇ ਪਰਦਾ ਕੋਈ ਨਾ ਕੋਈ ਵੀ ਮੇਰਾ ਵੀ ਠੀਕ ਆ ਔਰ ਕੋਈ ਬੰਦਾ ਜਾਵੇ ਉਹ ਕਵੇ ਦੀ ਬੇਟਾ ਤੇ ਪੁੱਤਰ ਨੇ ਚੋਰੀ ਕੀਤੀ ਨਾ ਬਬਨ ਕੀਤਾ ਤੇ ਪਰਦਾ ਕਰੋ ਉਹ ਸਮਾਂ ਨਹੀਂ ਕਰੂਗੀ ਨਹੀਂ ਕਰੂਗੀ ਜੇਕਰ ਪਰਵਾਹ ਕਰੋ ਜਿਹੜੀ ਸੰਸਥਾ ਦਾ ਜੋ ਸ਼ਿਕਾਇਤ ਦਉਗੀ ਤੇ ਕਾਰਵਾਈ ਹੋਊਗੀ ਤੇ ਫਿਰ ਤੇ ਇਦਾਂ ਤੇ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਕਿੱਲੋ ਕਿੱਲੋ ਕੜਾ ਪ੍ਰਸ਼ਾਦਨ ਸਾਹਿਬ ਤੋਂ ਦਬਦਈ ਜਾਓ ਸਿਕਸਰ ਤੁਸੀਂ ਸ਼ੁਰੂਆਤ ਦੀ ਗੱਲ ਕੀਤੀਆਂ ਮੰਨ ਲਓ ਤੁਹਾਡੇ ਘਰੇ ਚੋਰੀ ਹੋ ਜਾਈਏ ਸਾਧਨ ਦੇ ਲਿਆ ਤੇਰੀ ਕੋਈ ਕੋਈ ਚੀਜ਼ ਤੁਹਾਡਾ ਪੁੱਤਰ ਪਾਹਾਂ ਦੇ ਵਿੱਚ ਲੈਣ ਦੇਣ ਗਵਨ ਕਰਦੇ ਘਰ ਦਾ ਕੋਈ ਮੈਂਬਰ ਕੋਈ ਵੀ ਮੇਰਾ ਵੀ ਠੀਕ ਔਰ ਕੋਈ ਬੰਦਾ ਜਾਵੇ ਉਹ ਕਵੇ ਜੀ ਮੇਰਾ ਤੇ ਪੁੱਤਰ ਨੇ ਚੋਰੀ ਕੀਤੀ ਜਾਗ ਹਨ ਕੀਤਾ ਤੇ ਪਰਚਾ ਕਰੋ ਪੁਲਿਸ ਵਾਲੇ ਵੀ ਕਰੂਗੀ ਨਹੀਂ ਕਰੂਗੀ ਜੇਕਰ ਪਰਿਵਾਰ ਜਿਹੜੀ ਸੰਸਥਾ ਦਾ ਯੋਸ਼ਕਾਇਦ ਦੌੜੀ ਤੇ ਕਰ ਸੁਣ ਲਈ ਉਹ ਤੁਜੀ ਗੱਲ ਇਹ ਜਿਹੜੀ ਚੋਰੀ ਦੀ ਗੱਲ ਕਰ ਰਿਹਾ ਨਾ ਇੱਕ ਛੋਟੇ ਜਿਹੇ ਘਰ ਦੀ ਉਦਾਹਰਣ ਦੇ ਕੇ ਕਰ ਰਿਹਾ ਮੈਂ ਪੁਲਿਸ ਕਾਰਵਾਈ ਕਿਉਂ ਕਰੂਗੀ ਜੇ ਕਿਸੇ ਨੇ ਘਰ ਦੇ ਵਿੱਚ ਚੋਰੀ ਕੀਤੀ ਹੋਵੇ ਘਰ ਦਾ ਮਾਲਕ ਜੇ ਸ਼ਿਕਾਇਤ ਕਰ ਦੇ ਵੀ ਪੁਲਿਸ ਕਾਰਵਾਈ ਨਹੀਂ ਕਰੂਗੀ ਨਹੀਂ ਕਰੂਗੀ ਪੁਲਿਸ ਕਾਰਵਾਈ ਕਿਉਂ ਨਹੀਂ ਕਰੂਗੀ ਕਰੂਗੀ ਜੇ ਮੇਰਾ ਬੁੰਡਾ ਚੋਰੀ ਕਰੂ ਮੇਰੀ ਕੁੜੀ ਚੋਰੀ ਕਰੂ ਮੈਂ ਸ਼ਿਕਾਇਤ ਕਰ ਸਕਦਾ ਇੱਕ ਕੇਸ ਹੈ ਹਜ਼ਾਰਾਂ ਕੇਸ ਨੇ ਹਾਲੇ ਛੇਤਰ ਮਾਰ ਕੇ ਲਿਆਂਦੇ ਕਰੂ ਵੀ ਦੱਸ ਕਿਥੇ ਕਿ ਜਹੇਦਾਰ ਸਾਹਿਬ ਪਤਾ ਨਹੀਂ ਕਿੰਦੀ ਦੁਨੀਆ ਵਿੱਚ ਰਹਿੰਦੇ ਪਤਾ ਨਹੀਂ ਇਹ ਉਮਰਤਪਾਲ ਨੇ ਗੱਲਾਂ ਤੇ ਆ ਕੇ ਵੀ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ ਤੇ ਕਾਨੂੰਨ ਨੇ ਚੀਕਾਂ ਮਾਰਨ ਲਾ ਦੇ ਐਫ ਆਈ ਆਰ ਦਰਜ ਹੋਈ ਹੈ ਹਜੇ ਉਹਨਾਂ ਮਲਾਜਮਾਂ ਤੇ ਜਿਨ੍ਹਾਂ ਨੇ ਸਰੂਪ ਵੇਚਿਆ ਛੇਕ ਇਹਨਾਂ ਨੂੰ ਪਹਿਲਾਂ ਲੱਗ ਗਿਆ ਆ ਪੱਠੀ ਚੱਲਦੀ ਹੈ ਮੇਰੇ ਕੋਲੇ ਲਾਈਟ ਵਾਲੀ ਉਹ 10 ਫੁੱਟ ਤੇ ਪਈ ਹੈ ਤੇ ਪਸੀਨਾ ਮੈਨੂੰ ਇੱਥੇ ਆ ਹੀ ਜਾਂਦਾ ਐਫ ਆਈ ਆਰ ਦਰਜ ਹੋਈ ਹੈ ਕੱਲੇ ਮਲਾਜਮਾਂ ਤੇ ਜਹੇਦਾਰ ਨੂੰ ਵੀ ਛੇਕ ਲੱਗ ਜਾਂਦਾ ਕਿਉਂਕਿ ਪਹਿਲਾਂ ਇਹ ਗਰੰਟੀ ਰਹੇ ਹੈ ਕਥਾਬੱਜ ਕਰੇ ਹੈ ਮਾੜਾ ਮੋਟਾ ਹਿਸਾਬ ਪਤੀ ਹੋ ਸਕਦਾ ਉਥੇ ਕੋਈ ਵੱਡੀ ਗੱਲ ਨਹੀਂ ਜਣੇ ਕਿ ਤਰੇਲੀਆਂ ਹੀ ਆ ਪਈਆਂ ਇਹਨਾਂ ਨੂੰ ਵੀ ਜੇ ਉਹ ਮੁੱਤੇ ਪਾ ਲੈ ਕਿਸੇ ਨੇ ਨਾਂ ਲੈ ਤਾਂ ਵੀ ਆ ਸੈਕਟਰੀ ਸੀ ਆ ਖਜ਼ਾਨਚੀ ਸੀ ਆ ਫਲਾਣਾ ਸੀ ਆ ਤਿੰਨ ਕਾ ਸੀ ਵੀ ਸਾਡਾ ਰਹੁ ਕੱਖ ਵੀ ਕੱਖਲੀ ਰਹਿਣਾ ਜਣੇ ਕਿ ਇਦਾਂ ਇਹਨਾਂ ਦੇ ਚਲੂਣੇ ਲੜੀ ਜਾਂਦੇ ਇਹ ਬੇਨਤੀ ਹੈ ਜੀ ਗੰਭੀਰ ਮਸਲਾ ਹੈ ਜਦੋਂ ਵੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਨੀ ਆ ਨਾ ਤੇ ਮੈਂ ਕਿਤੇ ਸਟੇਜ ਤੇ ਬੈਠਾ ਹੋਵਾਂ ਮੈਂ ਕਦੇ ਹੱਸ ਕੇ ਗੱਲ ਨਹੀਂ ਕਰਦਾ ਤੇ ਨਾ ਹੀ ਕਦੇ ਅਸੀਂ ਕੀਤੀ ਹੈ ਪਰ ਜਦੋਂ ਇਹ ਹਰਾਮਕੋੜ ਗੁਰੂ ਗ੍ਰੰਥ ਸਾਹਿਬ ਨੂੰ ਨਾਰਮਲੀ ਲੈ ਕੇ ਚਲਦੇ ਨੇ ਐਡੇ ਵੱਡੀ ਸੰਸਥਾ ਨੂੰ ਆਪਣਾ ਘਰ ਬਣਾਈ ਬੈਠੇ ਨੇ ਇਹ ਤੇ ਉਦੋਂ ਇਹਨਾਂ ਦੇ ਛੇਤਰਫੇ ਨਾ ਪੈਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ